ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ ਨਵੇਂ ਵਲੌਗ 'ਚ। ਆਪਾਂ ਚੱਲੇ ਸਵੇਰ ਦੀ ਸੈਰ ਕਰਨ ਹੁਣ ਤੇ ਸਾਰੇ ਆਪਣੇ ਨਾਲ ਚੱਲੇ ਨੇ, ਦਲਜੀਤ, ਹਰਮਨ ਤੇ ਮਨਿੰਦਰ, ਸਭ ਆ ਰਹੇ ਨੇ ਪਿੱਛੇ। ਲਓ ਜੀ, ਆਪਾਂ ਹੁਣ ਰਨਿੰਗ ਕਰ ਰਹੇ ਹਾਂ ਤੇ ਆ ਗਿਆ ਹਰਮਨ, ਤੇ ਆ ਗਿਆ ਹਰਮਨ। ਹੋਰ ਕਿਹੜਾ ਕਿਹੜਾ ਪਿੱਛੇ ਹਰਮਨ ਹੈ? ਮਨਿੰਦਰ ਆਰੀਅਨ। ਸਾਹ ਚੜ੍ਹ ਗਿਆ ਬਸ, ਹੈਂ?
ਲਗਾਤਾਰ ਭੱਜਿਆ ਮੈਂ, ਕਦੇ ਰੁਕਿਆ ਕਿੱਥੇ।
ਹਾਂਜੀ, ਹਰਮਨ ਤਾਂ ਪਹੁੰਚ ਗਿਆ। ਹੁਣ ਦੇਖੋ ਕਿਹੜਾ ਯੋਧਾ ਰਹਿ ਗਿਆ। ਤੇ ਦੇਖਦੇ ਹਾਂ ਆਪਾਂ, ਉਹ ਆ ਰਿਹਾ ਇੱਕ, ਆ ਗਿਆ ਆਰੀਅਨ। ਇਹਦਾ ਮਫਲਰ ਮੁਫਲਰ ਲਪੇਟ ਰੱਖਿਆ ਪੂਰਾ, ਐਨ ਕਾਇਮ ਟੈਨਸ਼ਨ ਹੋ ਗਿਆ ਇਹਦਾ ਪੂਰਾ। ਤੇ ਆ ਗਿਆ ਮਨਿੰਦਰ। ਬਈ ਆ ਗਏ ਯੋਧੇ, ਪਹੁੰਚ ਗਏ।
ਤੂੰ ਪਿੱਛੇ ਰਹਿ ਗਿਆ।
ਉਹ ਆ ਗਿਆ ਦਲਜੀਤ। ਦਲਜੀਤ ਰਹਿ ਗਿਆ ਭਾਈ ਪਿੱਛੇ, ਹੈਨਾ? ਦਲਜੀਤ ਰਹਿ ਗਿਆ ਪਿੱਛੇ, ਸਭ ਤੋਂ ਪਿੱਛੇ।
ਪਿੱਛੇ ਹੀ ਰਿਹਾ, ਹੋਰ ਕੀ ਹੋਇਆ।
ਹੁਣ ਮੁੰਡੇ ਕਰਨਗੇ ਐਕਸਰਸਾਈਜ਼। ਲੋ ਜੀ, ਲੱਗ ਗਏ ਮੁੰਡੇ ਕਸਰਤ ਕਰਨ। ਇਹ ਕੋਚ ਸਾਹਿਬ ਹੁਣ ਆਪ ਉਤਰੇ ਨੇ ਮੈਦਾਨ 'ਚ।
ਕਰੂੰ ਕਰਤਾ ਨੂੰ।
ਤੇਰੀ ਮੰਨ ਲਿਆ ਕੋਈ ਨਹੀਂ। ਫੁੱਲ ਰੋਟੇਸ਼ਨ ਆ।
ਰਨਿੰਗ ਹੋ ਰਹੀ ਹਾਂ ਮਿੱਤਰੋ। ਦੇਖੋ ਮਨਿੰਦਰ। ਮਿੱਤਰੋ, ਮੈਨੂੰ ਛੱਡ ਗਿਆ, ਮੈਨੂੰ ਕੋਈ ਚੱਕਰ ਨਹੀਂ, ਮੈਂ ਇਕੱਲਾ ਵਗ ਜੂੰਗਾ, ਮੈਨੂੰ ਨਹੀਂ ਕੋਈ ਚੱਕਰ। ਹੁਣ ਨਹੀਂ ਮੈਨੂੰ ਡਰ ਲੱਗਦਾ, ਇਕੱਲੇ ਛੱਡ ਗਏ।
ਆ ਦੇਖੋ, ਡੈਡੀ ਵੀ ਦੌੜ ਲਾਉਂਦਾ ਪਿਆ ਸਾਡੇ ਨਾਲ ਅੱਜ ਦਾ।
ਲਓ ਜੀ, ਆਪਾਂ ਹੁਣ ਸੈਰ ਕਰਕੇ ਆਏ ਸੀ ਤੇ ਅੱਜ ਦੇ ਦਿਨ ਦਾ ਵਲੌਗ ਤੁਹਾਨੂੰ ਸਾਰਾ ਦਿਖਾਵਾਂਗੇ। ਆਪਾਂ ਜਾਣਾ ਫਿਰ ਸ਼ਾਮ ਨੂੰ ਸਮਾਨ ਲੈਣ ਘਰ ਦਾ ਤੇ ਬਾਂਦਰਾਂ ਨੂੰ ਵੀ ਆਪਾਂ ਫਿਰ ਕੁਝ ਸਮਾਨ ਪਾ ਕੇ ਆਵਾਂਗੇ ਤੇ ਵਲੌਗ 'ਚ ਬਣੇ ਰਹੋ। ਲਓ ਜੀ, ਆਪਾਂ ਨੇ ਲੈ ਲਿਆ ਸਮਾਨ ਘਰ ਦਾ ਰਾਸ਼ਨ ਤੇ ਬਾਂਦਰਾਂ ਨੂੰ ਪਾਉਣ ਲਈ ਆਪਾਂ ਨੇ ਲੈ ਲਿਆ ਬ੍ਰੈਡ। ਆ ਦੇਖੋ, ਆਹ ਬ੍ਰੈਡ ਲੈ ਲਏ ਬਾਂਦਰਾਂ ਨੂੰ ਪਾਉਣ ਲਈ। ਤੇ ਹੁਣ ਆਪਣਾ ਜੋ ਸਮਾਨ ਰਹਿ ਗਿਆ ਉਹ ਆਪਾਂ ਲੈ ਕੇ ਤੇ ਫਿਰ ਆਪਾਂ ਘਰੇ ਚੱਲਦੇ ਹਾਂ ਤੇ ਬਾਂਦਰਾਂ ਨੂੰ ਪਾਉਂਦੇ ਹਾਂ ਜਾ ਕੇ ਬ੍ਰੈਡ। ਲਓ ਜੀ, ਆਪਾਂ ਆ ਗਏ ਬੀੜ 'ਚ ਤੇ ਹੁਣ ਪਾਵਾਂਗੇ ਬਾਂਦਰਾਂ ਨੂੰ ਆਪਾਂ ਬ੍ਰੈਡ। ਆਹ ਲਿਫਾਫੇ 'ਚ ਆਪਾਂ ਨੇ ਕੱਢ ਲਏ ਬ੍ਰੈਡ ਤੇ ਹੁਣ ਬਾਂਦਰਾਂ ਨੂੰ ਪਾਵਾਂਗੇ। ਉਹ ਬੈਠੇ ਨੇ ਸਾਹਮਣੇ ਬਾਂਦਰ, ਦੇਖੋ ਕਿਵੇਂ ਖੜੇ ਹੋ ਦੇਖ ਰਹੇ ਨੇ, ਦੇਖੋ।
ਆਹ।
ਆ ਜਾਓ, ਆਓ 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 ਆਓ। ਆ ਦੇਖੋ ਫਿਰ ਇਹਨੇ ਬ੍ਰੈਡ ਤੇ ਆਪਾਂ ਪਾ ਰਹੇ ਹਾਂ ਬਾਂਦਰਾਂ ਨੂੰ ਬ੍ਰੈਡ। ਦੇਖੋ ਹੁਣ, ਆ ਜਾਓ, ਆ ਜਾਓ, ਆ ਜਾਓ। ਗੇਰਦੇ ਗੇਰਦੇ ਪਰਾਂ ਨੂੰ। ਆ ਦੇਖੋ, ਖਾ ਰਹੇ ਨੇ ਮਜ਼ੇ ਨਾਲ। ਬਸ ਉਰੀ ਨੂੰ ਆ ਜਾ।
ਉਹ ਆ ਰਹੇ ਉੱਧਰ ਤੇ। ਪਾਣੀ ਕੇ ਵਿੱਚ ਵੜ ਗਏ, ਪਾਣੀ ਕੇ ਵਿੱਚ।
ਇਹਨਾਂ ਨੂੰ ਗੇਰਦੇ ਸਾਰੇ। ਆ ਦੇਖੋ, ਬਾਂਦਰ ਕਿਸੇ ਨੂੰ ਕੁਛ ਨਹੀਂ ਕਹਿੰਦੇ। ਆਹ ਇਹਦੇ ਨੂੰ ਪਾ ਦੇ, ਆਹ ਦੇ ਪਾ ਦੇ, ਪਾ ਦੇ, ਦੇਖੀ। ਇਹ ਆ ਦੇਖ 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 ਦੇਖ।
ਲੜੋ ਨਾ, ਲੜੋ ਨਾ ਵੀ। ਲੜੋ ਨਾ, ਲੜੋ ਨਾ। ਉਹ ਲੜ ਪਈ। ਲੈ, ਚੱਕ ਲੈ।
ਚਲੋ ਜੀ, ਬ੍ਰੈਡ ਖਤਮ। ਕੱਲ੍ਹ ਨੂੰ ਦੇਖਾਂਗੇ ਆਪਾਂ ਫਿਰ। ਆਹ ਲੜ ਪਏ ਆਪਸ 'ਚ। ਤੇ ਆਪਾਂ ਚੱਲੀਏ ਹੁਣ ਘਰ ਨੂੰ।
ਮੈਂ ਬੈਠੇ ਆ ਇਕੱਠੇ ਹੋਏ।
ਉਧਰਲੇ ਰਹਿ ਗਏ ਹਨਾ।
ਕੋਈ ਗੱਲ ਨਹੀਂ, ਅੱਗੇ ਨੂੰ ਹੋਰ ਲਿਆਵਾਂਗੇ ਵੱਧ ਆਪਾਂ। ਸਾਡਾ ਮਕਸਦ ਇਹੀ ਰਹਿੰਦਾ ਕਿ ਜਦ ਵੀ ਆਪਾਂ ਬਾਜ਼ਾਰ ਜਾਈਏ ਨਾ, ਇਹਨਾਂ ਵਾਸਤੇ ਕੁਛ ਨਾ ਕੁਛ ਲੈ ਕੇ ਆਈਏ। ਸਾਨੂੰ ਕੋਈ ਵੀ ਜਾਨਵਰ, ਕੁੱਤਾ ਜਾਂ ਕੋਈ ਛੋਟਾ ਬੱਚਾ ਕੁੱਤੇ ਦਾ ਕੋਈ ਵੀ ਮਿਲ ਜੇ, ਉਹ ਆਪਾਂ ਉਹਨੂੰ ਜ਼ਰੂਰ ਕੋਈ ਨਾ ਕੋਈ ਚੀਜ਼ ਆਪਾਂ ਲੈ ਕੇ ਆਉਂਦੇ ਹਾਂ ਬਾਜ਼ਾਰ ਗਏ। ਤੇ ਬਾਂਦਰਾਂ ਨੂੰ ਵੀ ਆਪਾਂ ਜ਼ਰੂਰ ਪਾਉਂਦੇ ਹਾਂ, ਜੇ ਬਾਂਦਰ ਵਾਸਤੇ ਤਾਂ ਜ਼ਰੂਰ ਲੈ ਕੇ ਆਉਂਦੇ ਹਾਂ, ਕਿਉਂਕਿ ਇਹਨਾਂ ਦਾ ਪਤਾ ਹੀ ਹੈ ਵੀ ਇੱਥੇ ਹੀ ਰਹਿੰਦੇ ਨੇ ਇਹ, ਇੱਥੇ ਹੀ ਮਿਲਣਗੇ। ਜੇ ਕੋਈ ਵੀ ਉਹਨੂੰ ਆਪਾਂ ਜ਼ਰੂਰ ਪਾਉਂਦੇ ਹੀ ਪਾਉਂਦੇ ਹਾਂ। ਕਿਉਂ ਪਾਉਂਦੇ ਹਾਂ ਨਾ ਘਰੇ ਸਮਾਨ ਚੱਕਣ ਅੰਦਰੋਂ, ਉਹ ਦੇਖ ਜਿਹੜਾ ਜਗ੍ਹਾ ਦਾ ਸਮਾਨ, ਘਰ ਦਾ ਸਮਾਨ ਜਿਹੜਾ ਸੌਦਾ ਲੈ ਕੇ ਆਏ ਆ। ਦਲਜੀਤ ਲੱਗਾ ਹੋਇਆ ਗੱਚਕ ਖਾਣ ਤੇ ਨਾਲ ਸੀਰੀਅਲ ਦੇਖਾਂ ਲਾਡਲੀਆਂ। ਤੇ ਦਲਜੀਤ, ਕੀ ਕਹੇਗਾ ਫਿਰ, ਅੱਜ ਦਾ ਦਿਨ ਕਿਵੇਂ ਰਿਹਾ?
ਵਧੀਆ। ਅੱਜ ਦਾ ਵਲੋਗ ਇੰਨਾ ਹੀ, ਓਕੇ ਬਾਏ।